'ਚ ਡਿੱਗੀ ਜਾਂਦੇ ਹਾਂ ਹਜੇ ਤੱਕ ਵੀ। ਕਾਰਨ ਕਾਰਨ ਕੀ? ਨੀਅਤ ਨਹੀਂ ਹੈਗੀ। ਬਿਜਲੀ ਦੇਖ ਲਓ, ਹੁਣ ਬਿਜਲੀ ਦੀ ਗੱਲ ਕਰ ਲੈਂਦੇ। ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਤੁਹਾਡੇ ਪਿੰਡ ਦਾ ਜੰਪਲ ਤਾਂ ਬਿਜਲੀ ਦਾ ਵੱਡਾ, ਸਭ ਤੋਂ ਵੱਡਾ ਅਫਸਰ ਹੈ ਬਲਦੇਵ ਸਿੰਘ ਸਰਾਂ। ਕਿਸੇ ਨੂੰ ਬਿਜਲੀ ਦਾ ਬਿੱਲ ਆਉਂਦਾ? ਜ਼ੀਰੋ ਬਿੱਲ ਆਉਂਦਾ ਨੱਬੇ ਪਰਸੈਂਟ ਘਰਾਂ ਨੂੰ, ਛੇ ਸੌ ਯੂਨਿਟ ਫ੍ਰੀ ਹੈ। ਫਿਰ ਬਿਜਲੀ ਮੈਂ ਬੁਲਾਇਆ ਬਿਜਲੀ ਵਾਲੇ ਅਫਸਰਾਂ ਨੂੰ, ਮੈਂ ਕਿਹਾ ਜੀ ਜਿਹੜੇ ਵੱਡੇ ਅਫਸਰ ਹੁੰਦੇ, ਚਲੋ ਸਰਾਂ ਸਾਹਿਬ ਤਾਂ ਪਿੰਡ ਜੰਮੇ, ਉਹਨੂੰ ਸਾਰਾ ਪਤਾ ਹੈ। ਮੈਂ ਕਿਹਾ ਯਾਰ ਇਹ ਕਿਹਨੇ ਕਹਿਤਾ, ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਉਹ ਦਿਨੇ ਲੱਗਦੇ ਆ ਨੌ ਤੋਂ ਪੰਜ, ਇਹ ਤੁਸੀਂ ਕਿਸਾਨਾਂ ਵਾਲਾ, ਜ਼ਿਮੀਂਦਾਰਾਂ ਵਾਲਾ ਜਿਹੜਾ ਦਫ਼ਤਰ ਆ ਉਹਨੂੰ ਰਾਤ ਨੂੰ ਦੋ ਵਜੇ ਕਿਉਂ ਲਾਉਂਦੇ ਹੋ? ਵੀ ਡੇਢ ਵਜੇ ਲਾਈਟ ਆਊਗੀ ਜੀ ਰਾਤ ਨੂੰ, ਨਾ ਪਹਿਲਾਂ ਸੌਣ ਜੋਗੇ ਨਾ ਬਾਅਦ ਚ ਸੌਣ ਜੋਗੇ, ਮੱਛਰ ਖਾਈ ਜਾਂਦਾ ਰਹਿੰਦਾ, ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਨੇ ਉੱਥੇ। ਮੈਂ ਕਿਹਾ ਵੀ ਇਹ ਕੰਮ ਆਪਾਂ ਦਿਨੇ ਕਿਉਂ ਨਹੀਂ ਕਰ ਸਕਦੇ? ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਚਲਾਇਆ ਜਾ ਆਈ ਜਾਂਦਾ, ਕਿਸੇ ਨੇ ਪੁੱਛਿਆ ਨਹੀਂ। ਮੈਂ ਕਿਹਾ ਫਿਰ ਚਲੋ ਕਰੋ। ਮੈਂ ਕਿਹਾ ਬਿਜਲੀ ਦਿਨੇ ਦਿਓ। ਇਸ ਵਕਤ ਤੁਸੀਂ ਹੱਥ ਖੜੇ ਕਰਕੇ ਦੱਸ ਦਿਓ, ਦਿਨੇ ਆਉਂਦੀ ਹੈ ਨਾ? ਦਿਨੇ ਬਿਜਲੀ ਆਉਂਦੀ ਹੈ। ਕੋਈ ਕਾਰਨ ਹੋ ਜੇ ਦਿਨੇ ਕੱਟ ਲੱਗ ਜੇ ਤਾਂ ਉਹਦਾ ਕੋਈ ਉਹਦੇ ਬਦਲੇ ਰਾਤ ਨੂੰ ਦੇਣੀ ਪੈ ਜੇ ਤਾਂ ਕੋਈ ਮੈਂ ਕਹਿ ਨਹੀਂ ਸਕਦਾ ਕਿਸੇ ਕੇਸ 'ਚ, ਪਰ ਬਿਜਲੀ ਦਿਨੇ ਕੀ ਗੱਲ ਬਈ, ਦਿਨੇ ਰਮਾ ਕੇ ਆਓ, ਫਸਲ ਨੂੰ ਪਾਣੀ ਲਾ ਕੇ ਆਓ, ਆ ਕੇ ਘਰੇ ਸੌਂ ਯਾਰ। ਫਿਰ ਮੈਂ ਕਿਹਾ ਵੀ ਕਿਹਨੇ ਕਹਿਤਾ ਤੁਹਾਨੂੰ ਵੀ ਅੱਠ ਘੰਟਿਆਂ 'ਚ ਉਹਦਾ ਸਾਰਾ ਝੋਨਾ ਰਮ ਜਾਂਦਾ? ਤੁਸੀਂ ਸੱਤ ਕਿਉਂ ਨਹੀਂ ਕਿਹਾ ਬਈ, ਨੌ ਕਿਉਂ ਨਹੀਂ ਕਿਹਾ, ਇਹ ਅੱਠ ਕਿਹਨੇ ਕੱਢਿਆ ਉਹ ਫਾਰਮੂਲਾ? ਮੈਂ ਕਿਹਾ, ਕਹਿੰਦੇ ਜੀ ਉਹ ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ। ਮੈਂ ਕਿਹਾ ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ? ਕਹਿੰਦੇ ਇਹ ਕਿਹੜੀ ਹੁੰਦੀ ਹੈ ਜੀ ਨਾਕਾ ਲੈਵਲ? ਮੈਂ ਕਿਹਾ ਨਾਕਾ ਨਹੀਂ ਨੱਕਾ। ਕਹਿੰਦੇ ਇਹ ਕਿਆ ਹੋਤਾ ਹੈ ਜੀ? ਮੈਂ ਕਿਹਾ ਲੈ ਕੇ ਜਾਊਂ ਕਦੇ ਨੱਕੇ ਤੇ ਲੈ ਕੇ ਜਾਊਂ ਤੁਹਾਨੂੰ। ਇਹ ਮੈਂ ਕਿਹਾ ਉਹ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਹੈ, ਨੱਕਾ, ਜਿੱਥੇ ਕਹੀ ਧਰ ਕੇ ਵਿੱਚ ਗੋਡੇ ਲੱਤਾਂ ਵੀ ਆਪਾਂ ਬੈਕ ਧਰ ਕੇ ਬਹਿ ਜਾਂਦੇ ਵੀ ਯਾਰ ਰਮੂਗਾ, ਜਾਂ ਜੇ ਜੀਰੀ ਦਾ ਹੋਵੇ ਤਾਂ ਆਪਾਂ ਪਿਛਲੇ ਪਾਸੇ ਦੂਜੇ ਕਿਆਰੇ ਨੂੰ ਵੀ ਖੋਲ ਦਿੰਦੇ ਆ ਵੀ ਦੋ ਦੋ ਚ ਚੱਲ ਜੂਗਾ। ਮੈਂ ਕਿਹਾ ਇਹਨੂੰ ਤੁਸੀਂ ਤੁਸੀਂ ਅੱਠ ਘੰਟੇ ਦਿੰਦੇ ਹੋ, ਉਹ ਵੀ ਟੁੱਟਵੀਂ ਦਿੰਦੇ ਹੋ, ਦੋ ਘੰਟੇ ਚਲੀ ਗਈ ਫੇਰ ਆ ਗਈ, ਦੋ ਘੰਟੇ ਫੇਰ ਘੰਟਾ ਚਲੀ ਗਈ ਫੇਰ ਆ ਗਈ। ਮੈਂ ਕਿਹਾ ਇਹਦੇ ਨਾਲ ਕਿਆਰਾ ਮਰ ਜਾਂਦਾ। ਕਹਿੰਦੇ ਇਹ ਕਿਆ ਹੋਤਾ ਹੈ? ਮੈਂ ਕਿਹਾ ਬੰਦਾ ਨਹੀਂ ਮਰਦਾ ਕੋਈ, ਕਿਆਰਾ ਮਰਦਾ, ਮਤਲਬ ਪਾਣੀ ਮਰ ਜਾਂਦਾ ਖਾਲ, ਤੇ ਉਹਦੇ ਨਾਲ ਨਾ ਉਸੇ ਕਿਆਰੇ 'ਚ ਹੀ ਫੇਰ ਛੱਡਣਾ ਪੈਂਦਾ, ਉਸੇ ਕਿਆਰੇ 'ਚ ਹੀ ਫੇਰ ਛੱਡਣਾ ਪੈਂਦਾ। ਮੈਂ ਕਿਹਾ ਤੁਸੀਂ ਕੰਮ ਕਰੋ, ਮੈਂ ਕਿਹਾ ਮੈਂ ਵੀ ਮੈਥ ਮਾਸਟਰ ਦਾ ਮੁੰਡਾ, ਸਾਇੰਸ ਮਾਸਟਰ ਦਾ ਮੁੰਡਾ, ਮੈਂ ਕਿਹਾ ਤੁਸੀਂ ਜੇ ਚਾਰ ਦਿਨਾਂ 'ਚ ਬਿਜਲੀ ਦੇਣੀ ਹੋਵੇ ਅੱਠ ਅੱਠ ਘੰਟੇ, ਕਿੰਨੇ ਘੰਟੇ ਦੇਵੋਗੇ? ਕਹਿੰਦੇ ਬੱਤੀ ਘੰਟੇ। ਮੈਂ ਕਿਹਾ ਜੇ ਤਿੰਨ ਦਿਨ ਗਿਆਰਾਂ ਗਿਆਰਾਂ ਘੰਟੇ ਦੇ ਦਈਏ, ਕਿੰਨੇ ਘੰਟੇ ਬਣਨਗੇ? ਕਹਿੰਦੇ ਤੇਤੀ ਘੰਟੇ। ਮੈਂ ਇੱਕ ਘੰਟੇ ਦੀ ਫਰਕ ਪਿਆ? ਤੁਸੀਂ ਐਂ ਕਰੋ, ਗਿਆਰਾਂ ਗਿਆਰਾਂ ਘੰਟੇ ਦੇ ਕੇ ਦੇਖੋ। ਕਹਿੰਦੇ ਜੀ ਦੇਖ ਲੈਂਦੇ ਹਾਂ। ਗਿਆਰਾਂ ਗਿਆਰਾਂ ਛੱਡਤੀ ਅਸੀਂ, ਤੁਹਾਨੂੰ ਦੱਸਿਆ ਨਹੀਂ ਇਹ। ਮੈਂ ਕਿਹਾ ਨੌ ਬਾਅਦ ਬੰਦ ਕਰ ਦੂ, ਵੱਧ ਤੋਂ ਵੱਧ ਦਸ ਬਾਅਦ ਬੰਦ ਕਰ ਦੂ। ਹੁਣ ਉਹ ਕਮਲਾ ਥੋੜੀ ਆ ਵੱਟਾਂ ਤੋੜ ਲੂਗਾ, ਵੱਟਾਂ ਤਾਂ ਫਿਰ ਆਪ ਹੀ ਪੋਚਣੀਆਂ ਪੈਣਗੀਆਂ। ਕਿਸੇ ਨੇ ਦਸ ਬਾਅਦ ਬੰਦ ਕਰਤੀ, ਕਿਸੇ ਨੇ ਗਿਆਰਾਂ ਬਾਅਦ ਬੰਦ ਕਰਤੀ, ਠੀਕ ਹੈ ਜੀ। ਤੇ ਨਾਲੇ ਤਿੰਨ ਦਿਨ ਜਦੋਂ ਫੁੱਲ ਰੰਮ ਗਈ, ਅਗਲੇ ਤਿੰਨ ਦਿਨ ਉਹਨੂੰ ਲਏ ਹੀ ਨਹੀਂ ਪਾਣੀ, ਛੇ ਦਿਨ ਹੋ ਗਏ ਜੀ। ਮੈਂ ਕਿਹਾ ਹੁਣ ਤੁਸੀਂ ਦੇਖੋ, ਤੇਤੀ ਘੰਟਿਆਂ 'ਚ ਛੇ ਦਿਨ ਚੱਲ ਗਏ ਆਪਣੇ, ਤੇ ਤੁਹਾਡੇ ਛੇ ਦਿਨ ਕਿੰਨੇ ਚੱਲਦੇ? ਅੜਤਾਲੀ ਘੰਟੇ। ਛੇ ਦਿਨਾਂ 'ਚ ਪੰਦਰਾਂ ਘੰਟੇ ਤੁਹਾਡੀ ਬਿਜਲੀ ਬਚ ਗਈ। ਨਾਲੇ ਉਹ ਖੁਸ਼, ਕਹਿੰਦਾ ਜਦੋਂ ਮਰਜ਼ੀ ਸੁੱਚ ਦੱਬ ਲਾ, ਜਾਂਦੀ ਹੋਈ ਨਹੀਂ ਓਏ, ਕਿਉਂਕਿ ਉਹ ਤਾਂ ਬੰਦ ਕਰਕੇ ਆਉਂਦਾ ਹੈ, ਉਹਨੂੰ ਕੀ ਪਤਾ ਕਦੋਂ ਹੋ ਜਾਂਦੀ ਹੈ। ਇਹ ਭਾਈ ਜੀ ਉਹੀ ਬੰਦਾ ਦੱਸ ਸਕਦਾ ਜਿਹੜਾ ਖੇਤਾਂ 'ਚ ਰਿਹਾ ਹੋਵੇ, ਜਿਹਨੇ ਆਪ ਵੱਟਾਂ ਪੋਚੀਆਂ ਹੋਣ, ਕੱਦੂ ਕੀਤਾ ਹੋਵੇ, ਜਿਹਨੇ ਪੀਟਰ ਇੰਜਣਾਂ ਦੇ ਸਲੈਂਸਰਾਂ ਮੂਹਰੇ ਮੱਛਰਦਾਨੀਆਂ ਲਾ ਕੇ ਮੰਜੇ ਡਾਹੇ ਹੋਣ, ਉਹੀ ਦੱਸ ਸਕਦਾ। ਇਹ ਗੱਲਾਂ ਆਮ ਨਹੀਂ ਪਤਾ ਲੱਗ ਸਕਦਾ। ਹੁਣ ਸੁਖਬੀਰ ਬਾਦਲ ਉਹਨਾਂ ਨੂੰ ਵਿਚਾਰੇ ਨੂੰ ਕੀ ਪਤਾ ਕੱਦੂ ਕੀ ਹੁੰਦਾ, ਉਹਨੂੰ ਤਾਂ ਦੂਜਾ ਕੱਦੂ ਨਹੀਂ ਪਤਾ, ਜਿਹੜਾ ਖਾਣ ਵਾਲਾ ਉਹ ਨਹੀਂ ਪਤਾ। ਉਹਨੂੰ ਵੀ ਕੁਝ ਲੌਕੀ ਲੂਕੀ ਕਹਿੰਦੇ ਆ, ਪਤਾ ਨਹੀਂ ਕੀ ਕਹਿੰਦੇ ਅੰਗਰੇਜ਼ੀ 'ਚ। ਸੋ ਵੀਰੋ, ਅੱਜ ਤਾਂ ਤੁਹਾਡੇ ਵਰਗੇ ਆ, ਇਸੇ ਕਰਕੇ ਫੈਸਿਲਿਟੀਆਂ ਇੱਥੇ ਪਹੁੰਚ ਰਹੀਆਂ ਨੇ। ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਨਹੀਂ ਤਾਂ ਪਹਿਲਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਸੀ, ਸਾਰੀਆਂ ਚੀਜ਼ਾਂ ਵੇਚ ਦਿੰਦੀਆਂ ਸੀ, ਅਸੀਂ ਖਰੀਦਦੇ ਹਾਂ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ, ਨੀਅਤ ਸਾਫ਼ ਦੀ ਗੱਲ ਹੈ ਬਸ। ਸੋ ਇਸੇ ਤਰ੍ਹਾਂ ਹੀ ਅਫਸਰਾਂ ਨੂੰ ਕਹਿਤਾ ਵੀ ਭਾਈ ਪਿੰਡਾਂ 'ਚ ਜਾਇਆ ਕਰੋ, ਬੋਹੜਾਂ ਪਿੱਪਲਾਂ ਥੱਲੇ ਬੈਠ ਕੇ ਕੰਮ ਕਰੋ ਲੋਕਾਂ ਦੇ। ਕਿਸੇ ਕੋਲੇ ਨਹੀਂ ਵੀ ਸਾਧਨ ਹੁੰਦਾ ਸ਼ਹਿਰ ਜਾਣ ਦਾ, ਸਰਕਾਰ ਤੁਹਾਡੇ ਦੁਆਰ ਤਹਿਤ ਹਰ ਵੱਡੇ ਪਿੰਡ 'ਚ ਆਲੇ ਦੁਆਲੇ ਪਿੰਡਾਂ ਤੋਂ ਚਾਰ ਪੰਜ ਪਿੰਡਾਂ ਦਾ ਇਕੱਠ ਕਰਕੇ ਰਜਿਸਟਰੀਆਂ, ਕੋਈ ਆਧਾਰ ਕਾਰਡ, ਕੋਈ ਹੋਰ ਕੰਮ ਸਾਰੇ ਕਰਾਂਗੇ। ਆਹੀ ਸਰਕਾਰ ਦਾ ਕੰਮ ਹੁੰਦਾ ਜੀ। ਨੌਕਰੀਆਂ ਹੋ ਗਈਆਂ, ਬਿਜਲੀ ਹੋ ਗਈ, ਹੁਣ ਆ ਜਾਓ ਪਾਣੀ ਤੇ। ਜਿੱਦੇ ਸਰਕਾਰ ਸੰਭਾਲੀ ਸੀ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ, ਤੁਸੀਂ ਪਿਆਰ ਦਿੱਤਾ, ਬਾਨਵੇਂ ਸੀਟਾਂ, ਉਸ ਦਿਨ ਉਸ ਦਿਨ ਤੱਕ ਪੰਜਾਬ ਆਪਣੀਆਂ ਨਹਿਰਾਂ ਦਾ ਸਿਰਫ ਇੱਕੀ ਪਰਸੈਂਟ ਪਾਣੀ ਖੇਤਾਂ ਵਾਸਤੇ ਯੂਜ਼ ਕਰਦਾ ਸੀ। ਸਿਰਫ ਇੱਕੀ ਪਰਸੈਂਟ ਪਾਣੀ ਖੇਤਾਂ 'ਚ ਆਉਂਦਾ ਸੀ। ਪੁਰਾਣੀਆਂ ਕੱਸੀਆਂ, ਪੁਰਾਣੇ ਸੂਏ, ਪੁਰਾਣੇ ਰਜਵਾਹੇ, ਪੁਰਾਣੇ ਨਾਲੇ ਬੰਦ ਹੋ ਗਏ ਸੀ। ਜਾਂ ਲੋਕਾਂ ਨੇ ਵਾਹ ਲਏ ਜਾਂ ਵਿੱਚ ਭਾਈ ਕਿੱਕਰਾਂ ਕੁੱਕਰਾਂ ਉੱਗ ਗਈਆਂ, ਦਰਖਤ ਉੱਗ ਗਏ, ਖਤਮ। ਲੋਕ ਭੁੱਲ ਗਏ ਵੀ ਕੱਸੀਆਂ ਵੀ ਹੁੰਦੀਆਂ ਸੀ। ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਸਾਡੇ ਪਿੰਡ ਵਾਲੀ ਕੱਸੀ ਲੱਭ ਕੇ ਦੇ ਦਿਓ ਮੈਨੂੰ, ਜਿਹ 'ਚ ਮੈਂ ਨਹਾਉਂਦਾ ਹੁੰਦਾ ਸੀ, ਮੇਰੀ ਮਾਂ ਹੋਰੀ, ਮੇਰੀ ਮਾਸੀ ਹੋਰੀ, ਮੇਰੀ ਤਾਈ ਹੋਰੀ ਉੱਥੇ ਥਾਪੀ ਨਾਲ ਕੱਪੜੇ ਧੋਂਦੀਆਂ ਹੁੰਦੀਆਂ ਸੀ। ਉਹ ਕੱਸੀ ਕਿੱਧਰ ਗਈ? ਕਹਿੰਦੇ ਜੀ ਲੱਭ ਲੈਂਦੇ ਹਾਂ। ਲੱਭ ਲਈ। ਕਹਿੰਦੇ ਜੀ ਉਹ ਵਾਹ ਲਈ ਲੋਕਾਂ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਥੱਲੇ ਪਾਈਪ ਪਾ ਲੈਂਦੇ ਆਪਾਂ, ਕੋਈ ਉੱਥੇ ਉੱਥੇ ਪਾਈਪ ਪਾ ਲੈਂਦੇ ਹਾਂ, ਕੋਈ ਗੱਲ ਨਹੀਂ, ਲੋਕਾਂ ਨਾਲ ਗੱਲ ਕਰ ਲੈਂਦੇ। ਵੀਰੋ, ਸਾਨੂੰ ਐ ਸੀਗਾ ਸਾਨੂੰ ਪੁਲਿਸ ਭੇਜਣੀ ਪਈ ਨਾਲ ਵੀ ਲੋਕ ਲੜ ਨਾ ਪੈਣ ਵੀ ਮੈਂ ਨਹੀਂ ਵਾਹੁਣ ਦਿੰਦਾ ਜਾਂ ਕੋਈ, ਪਰ ਕਿਸੇ ਪਿੰਡ 'ਚ ਸਾਨੂੰ ਪੁਲਿਸ ਦੀ ਵਰਤੋਂ ਨਹੀਂ ਕਰਨੀ ਪਈ। ਅੱਜ ਚੁਰਾਸੀ ਪਰਸੈਂਟ ਪਾਣੀ ਕੱਸੀਆਂ ਦਾ ਤੇ ਨਹਿਰਾਂ ਦਾ ਤੇ ਨਾਲਿਆਂ ਦਾ ਆਪਣੇ ਖੇਤਾਂ 'ਚ ਆਉਂਦਾ ਜੀ। ਚੁਰਾਸੀ ਪਰਸੈਂਟ, ਚਾਰ ਗੁਣਾ ਵੱਧ ਗਿਆ ਜੀ। ਤੁਹਾਡੇ ਪਿੰਡਾਂ ਵੱਲ ਵੀ ਆਇਆ ਹੋਣਾ ਟੇਲਾਂ ਤੇ ਕਿਤੇ ਆ ਗਿਆ, ਸੂਇਆਂ 'ਚ ਨਵੀਆਂ ਪਾਈਪਾਂ ਪਾਤੀਆਂ, ਪਾਈਪਾਂ ਗਾਹਾਂ ਤੱਕ ਲੈ ਗਏ ਜਿੱਥੇ ਤੱਕ ਨਹੀਂ ਵੀ ਪਹਿਲਾਂ ਜਦ ਕੱਸੀਆਂ ਪਹੁੰਚਦੀਆਂ ਸੀ। ਇਸ ਵਾਰ ਹੜ੍ਹ ਨਹੀਂ ਆਏ, ਮੀਂਹ ਤਾਂ ਬਹੁਤ ਪਿਆ, ਹੜ੍ਹ ਕਿਉਂ ਨਹੀਂ ਆਏ? ਪਾਣੀ ਵੰਡਿਆ ਗਿਆ, ਪਾਣੀ ਸਪਲਿਟ ਹੋ ਗਿਆ ਨਦੀਆਂ, ਨਹਿਰਾਂ, ਨਾਲਿਆਂ, ਕੱਸੀਆਂ 'ਚ, ਤਾਂ ਕਿਤੇ ਇੱਕ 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 ਦੋ ਜਗ੍ਹਾ ਤੇ ਕਿਤੇ ਫਲੱਡ ਵਾਲੀ ਸਿਚੁਏਸ਼ਨ ਨਹੀਂ ਬਣੀ। ਇਹਨੂੰ ਹੁਣ ਸੌ ਤੇ ਲੈ ਕੇ ਜਾਣਾ। ਜੇ ਸੌ ਤੇ ਲੈ ਗਏ ਨਾ, ਤੁਸੀਂ ਹੈਰਾਨ ਹੋ ਜਾਓਗੇ। ਚੌਦਾਂ ਲੱਖ ਟਿਊਬਵੈੱਲ ਹੈ, ਉਹਦੇ ਚੋਂ ਜੇ ਪੰਜ ਛੇ ਲੱਖ ਟਿਊਬਵੈੱਲ ਵੀ ਬੰਦ ਹੋ ਗਿਆ ਨਾ, ਧਰਤੀ ਵਾਲਾ ਪਾਣੀ ਤਾਂ ਆਊਗਾ ਤੇ ਨਾਲੇ ਬਿਜਲੀ ਬਚੂਗੀ ਤੇ ਨਾਲੇ ਜਿਹੜਾ ਆਪਾਂ ਗੁਰੂ ਨਾਨਕ ਸਾਹਿਬ ਦਾ ਵਚਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਨੂੰ ਉਹਨੂੰ ਵੀ ਕਿਤੇ ਨਾ ਕਿਤੇ ਆਪਾਂ ਸਹੀ ਸਾਬਤ ਕਰਾਂਗੇ। ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਖੁਸ਼ਖਬਰੀਆਂ ਦੇਵਾਂਗਾ ਪਾਣੀ ਨਾਲ ਸੰਬੰਧਿਤ। ਨਹਿਰਾਂ ਨਾਲੇ ਨਵੀਆਂ ਨਵੀਂ ਨਹਿਰ ਕੱਢ ਰਹੇ ਹਾਂ, ਮਾਲਵਾ ਨਹਿਰ, ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ ਦੇ ਬਾਰਡਰ ਤੱਕ, ਰਾਜਸਥਾਨ ਵਾਲੀ ਨਹਿਰ ਦੇ ਨਾਲ ਨਾਲ। ਔਰ ਪਹਿਲਾਂ ਪਰਲੇ ਪਾਸਿਓਂ ਜਿਹੜੀ ਰਾਜਸਥਾਨ ਦੇ ਪਰਲੇ ਪਾਸੇ ਨਹਿਰ ਹੈ, ਉਹ ਪੰਜਾਬ ਦੀ ਹੈ, ਉਧਰੋਂ ਪੰਪ ਨਾਲ ਪਾਣੀ ਚੱਕ ਕੇ ਇੱਧਰ ਪਾਉਂਦੇ ਸੀ। ਹੁਣ ਆਹ ਨਹਿਰ ਨਿਕਲੂਗੀ, ਨਾਲੇ ਪੰਪ ਇੱਧਰ ਲਾਵਾਂਗੇ। ਦਸ ਕਿਲੋਮੀਟਰ ਤੱਕ ਪਹਿਲਾਂ ਪਾਣੀ ਜਾਂਦਾ ਸੀ, ਪੰਦਰਾਂ ਕਿਲੋਮੀਟਰ ਤੱਕ ਪਹੁੰਚਾਵਾਂਗੇ ਹੁਣ ਇੱਧਰ ਦੋਦੇ ਕੌਣੀ ਵੱਲ, ਜਿੱਧਰ ਇੱਧਰਲੇ ਪਾਸੇ ਨੂੰ, ਗਿੱਦੜਬਾਹੇ ਵਾਲੇ ਪਾਸੇ ਨੂੰ। ਪੰਜ ਸੌ ਇੱਕੀ ਮੋਗੇ ਲੱਗਣਗੇ। ਕਦੇ ਪਹਿਲਾਂ ਕਿਸੇ ਨੇ ਨਹਿਰ ਬਣਾਈ ਹੋਈ ਨਹੀਂ ਭਾਈ, ਨਹਿਰ ਕਿਉਂ ਬਣਾਉਣ?
ਮੋਗਿਆਂ ਦਾ ਉਹਨਾਂ ਨੂੰ ਕੀ ਪਤਾ ਹੈ, ਉਹ ਚੌਕੇ ਵਾਲੇ ਉਹ ਉਹਨਾਂ ਲੋਕਾਂ ਨੂੰ ਮੋਗਿਆਂ ਦਾ ਕੀ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ। ਮੋਗਾ ਤਾਂ ਦੇਖਿਆ ਹੀ ਨਹੀਂ ਕਦੇ ਉਹਨਾਂ ਨੇ, ਨਹਿਰ ਹੀ ਜਾਂਦੀ ਹੈ ਸਿੱਧੀ ਖੇਤ ਨੂੰ, ਉਹਨਾਂ ਨੇ ਕੀ ਲੈਣਾ ਮੋਗਿਆਂ ਤੋਂ ਜੀ। ਇਹ ਤਾਂ ਆਪਾਂ ਨੂੰ ਪੁੱਛ ਕੇ ਦੇਖੋ, ਦੋ ਇੰਚ ਉੱਚਾ ਕਰਨਾ, ਦੋ ਨੀਵਾਂ ਕਰਨਾ, ਬੰਦਾ ਵੱਢ ਦਿੰਦੇ ਉਹਦੇ ਵਿੱਚ। ਸੋ ਇਸ ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਹੈ, ਬਹੁਤ ਸਾਰੇ ਕੰਮ ਹੋ ਗਏ, ਬਹੁਤ ਸਾਰੇ ਹਜੇ ਰਹਿੰਦੇ ਨੇ, ਕਈ ਕੰਮ ਛੇਤੀ ਹੋ ਜਾਂਦੇ ਨੇ, ਕਈ ਫਾਈਲਾਂ 'ਚ ਪਏ ਨੇ, ਕਈ ਫਾਈਲਾਂ ਦੇ ਉੱਤੇ ਬਹੁਤ ਸਾਰੀਆਂ ਹੋਰ ਫਾਈਲਾਂ ਪਈਆਂ ਸੱਤਰ ਸਾਲ ਦੀਆਂ, ਥੱਲੋਂ ਕੱਢ ਕੱਢ ਕੇ ਫਾਈਲਾਂ ਲਿਆਉਂਦੇ ਆ ਤੇ ਕੰਮ ਕਰਕੇ ਨਾਲ ਦੀ ਨਾਲ ਕਹਿੰਦੇ ਭਾਈ ਆਹ ਲੋਕਾਂ ਨੂੰ ਪਹੁੰਚਾਓ ਕੰਮ, ਇਹ ਇਹ ਲੋਕਾਂ ਦਾ ਕੰਮ ਹੈ। ਸੋ ਤੁਸੀਂ ਜਿੰਨਾ ਸਾਥ ਦੇ ਰਹੇ ਹੋ, ਪਿਆਰ ਦੇ ਰਹੇ ਹੋ, ਇਹਦਾ ਕੋਈ ਮੁੱਲ ਨਹੀਂ। ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਹਰ ਰੋਜ਼, ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ। ਰਾਹ 'ਚ ਜਦੋਂ ਜਾਂਦੇ ਹਾਂ ਪੁਲਿਸ ਵਾਲਿਆਂ ਤੋਂ ਪਤਾ ਲੱਗ ਜਾਂਦਾ, ਉਹ ਖੜੇ ਹੁੰਦੇ ਨੇ ਨਾ, ਪ੍ਰੋਟੋਕਾਲ ਹੈ, ਰੂਟ ਲੱਗਿਆ ਹੁੰਦਾ। ਮੈਂ ਤਾਂ ਕਹਿਣਾ ਹੁੰਦਾ ਯਾਰ ਬਾਹਲੇ ਨਾ ਚ ਤੁਰਿਆ ਕਰੋ, ਉਹ ਕਹਿੰਦੇ ਸਾਡੀ ਡਿਊਟੀ ਹੈ ਜੀ, ਕਹਿੰਦੇ ਤਾਂ ਸਾਡਾ। ਮੈਂ ਚਲੋ ਕੋਈ ਨਹੀਂ, ਕਿਸੇ ਨੂੰ ਧੱਕਾ ਧੁੱਕਾ ਨਾ ਮਾਰਿਓ, ਚਲੋ ਬਾਕੀ ਠੀਕ ਹੈ। ਚਲ ਉਹ ਜਦੋਂ ਖੜੇ ਹੁੰਦੇ ਨੇ ਉੱਥੋਂ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ, ਤੇ ਉਹ ਫਿਰ ਲੋਕ ਪਿੰਡ ਦੇ ਇਕੱਠੇ ਹੋ ਜਾਂਦੇ ਨੇ ਉੱਥੇ। ਫਿਰ ਮੈਂ ਗੱਡੀ ਰੋਕ ਲੈਣਾ, ਫਿਰ ਐਂ ਸਾਡੇ ਹੱਥ ਦਿੱਤੇ ਤੇ ਮੁੱਖ ਮੰਤਰੀ ਐਂ ਕਦੇ ਰੁਕੇ ਨਹੀਂ ਜੀ, ਸਾਡੇ ਸਾਨੂੰ ਤਾਂ ਪਰਾਂ ਮਾਰਦੇ ਸੀ ਭਗਾ ਕੇ। ਸੋ ਲੋਕ ਤਾਂ ਬਸ ਇਹੀ ਇਸੇ ਗੱਲ ਤੇ ਖੁਸ਼ ਨੇ ਯਾਰ ਕਿ ਸਾਡਾ ਮੁੱਖ ਮੰਤਰੀ ਘੱਟੋ ਘੱਟ ਸਾਡੇ ਵਿੱਚੋਂ ਤਾਂ ਹੈਗਾ ਨਾ, ਸਾਡੇ ਵਰਗਾ ਤਾਂ ਹੈਗਾ ਨਾ, ਸਾਡੀਆਂ ਗੱਲਾਂ ਤਾਂ ਕਰਦਾ ਨਾ, ਸਾਡੇ ਵਿੱਚ ਆ ਜਾਂਦਾ, ਸਾਡੇ ਨਾਲ ਜੱਫੀ ਪਾ ਲੈਂਦਾ। ਪਹਿਲਾਂ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਸੀਗਾ, ਪਹਿਲਾਂ ਵਾਲਿਆਂ ਨੂੰ ਪਤਾ ਹੀ ਨਹੀਂ ਸੀ ਕਿਉਂਕਿ ਕਦੇ ਲੋਕਾਂ 'ਚ ਗਏ ਨਹੀਂ ਸੀਗੇ। ਸੋ ਇਸ ਕਰਕੇ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਸਿਹਤ ਕ੍ਰਾਂਤੀ ਦਾ ਜਿਹੜਾ ਚੌਕੇ ਦੇ ਵਿੱਚ ਵੱਡਾ ਕਦਮ ਹੈ ਉਹਦਾ। ਤੇ ਬਾਕੀ ਕਾਰਡ ਜਿਹੜੇ ਕੱਟੇ ਗਏ ਉਹ ਵੀ, ਤੇ ਜਿਹੜੇ ਕਈ ਵਾਰੀ ਘਰ ਅੱਡ ਹੋ ਗਏ, ਘਰ ਵੱਧ ਗਏ ਉਹ ਵੀ, ਸਾਰੇ ਕਾਰਡ ਤੁਹਾਨੂੰ ਡੀ ਸਾਹਿਬ ਕਿੰਨੇ ਕਿੱਥੇ ਨੇ, ਕਦੋਂ ਕਦੋਂ ਕਰ ਦੋ ਕਾਰਡ ਜਿਹੜੇ ਕੱਟੇ ਗਏ
ਸਰ, ਉਹ ਤਾਂ ਰਿਸਟੋਰ ਕਰ ਲਏ ਸਰ।
ਔਰ ਜਿਹੜੇ ਨਵੇਂ ਬਣਾਉਣੇ?
ਨਵੇਂ ਦਾ ਸਰ ਹੁਣ ਕੁਝ ਦਾ ਸ਼ਡਿਊਲ ਆ ਗਿਆ ਸਰ, ਉਹ ਆਪਾਂ ਪਾ ਦਿੱਤੇ ਸਰ।
ਹਾਂ, ਉਹ ਜਲਦੀ।
ਹਾਂਜੀ ਸਰ।
ਜਿਹੜੇ ਕੱਟੇ ਗਏ ਉਹ ਵੀ, ਤੇ ਜਿਹੜੇ ਘਰ ਨਵੇਂ ਬਣ, ਕਈ ਘਰ ਕਈ ਅੱਡ ਹੋ ਗਏ, ਕਈਆਂ ਦੇ ਬੱਚੇ ਜਿਹੜੇ ਨੇ ਉਹ ਹੋਰ ਕਿਤੇ ਜਾ ਕੇ ਘਰ ਪਾ ਲਿਆ, ਪਰ ਉਹ ਕਾਰਡ ਜਿਹੜਾ ਉਹਨਾਂ ਦਾ ਨਵਾਂ ਬਣੂਗਾ ਤੇ ਉਹ ਵੀ ਬਣਨਗੇ ਸਾਰੇ। ਬਾਕੀ ਐਨ ਓ ਸੀ ਵਾਲਾ ਆਪਾਂ ਕਾਨੂੰਨ ਪਾਸ ਕਰਤਾ, ਕਿਸੇ ਨੂੰ ਕਿਸੇ ਤਹਿਸੀਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ। ਜੇ ਕੋਈ ਤਹਿਸੀਲਦਾਰ ਪੈਸੇ ਮੰਗੇ, ਜੇਬ 'ਚ ਹੱਥ ਪਾ ਕੇ ਮੋਬਾਈਲ ਕੱਢ ਲਿਓ, ਬਸ ਉਹ ਉਹਦੀ ਕਹਿ ਦੂਗਾ ਚਾਹ ਚਾਹ ਮੰਗਾਓ, ਮੈਂ ਤਾਂ ਹੱਸਦਾ ਸੀ, ਮੈਂ ਤਾਂ ਹੱਸਦਾ ਸੀ, ਹਨਾ। ਨਹੀਂ ਉਹ ਕਹਿ ਕਹਿ ਜੀ ਮੈਂ ਤਾਂ ਫੋਟੋ ਖਿੱਚਣੀ ਹੈ, ਮੈਂ ਹੋਰ ਤਾਂ ਮੈਂ ਵੀ ਹੱਸਦਾ ਹੀ ਸੀ ਕਿ ਫੋਟੋ ਖਿੱਚ ਕੇ ਭੇਜਣੀ ਹੈ, ਬਸ ਇੰਨੀ ਗੱਲ, ਫੋਟੋ ਖਿੱਚ ਦਿਓ, ਬਾਕੀ ਸਾਡਾ ਕੰਮ ਹੈ। ਸੋ ਕੋਈ ਅਫਸਰ, ਕੋਈ ਕਿਸੇ ਕਿਸਮ ਦਾ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ, ਬਸ ਥੋੜਾ ਤੁਸੀਂ ਸਾਥ ਦਿਓਗੇ ਨਾ, ਜੋ ਜੇ ਡਾਕਟਰ ਨੂੰ ਆ ਕੇ ਕੋਈ ਦੱਸੂਗਾ ਹੀ ਨਹੀਂ ਮੈਨੂੰ ਬਿਮਾਰੀ ਕੀ ਹੈ, ਡਾਕਟਰ ਕੀ ਇਲਾਜ ਕਰੂਗਾ? ਹੁਣ ਐਂ ਪਤਾ ਨਹੀਂ ਲੱਗਦਾ। ਕਈ ਵਾਰ ਤੁਸੀਂ ਵੀ ਕਹਿੰਦਾ ਚੱਲ ਛੱਡ ਯਾਰ, ਕਿਹੜੇ ਝਮੇਲਿਆਂ 'ਚ ਪਾਵਾਂਗੇ, ਦੇ ਹੀ ਦਿੰਨੇ ਪੈਸੇ, ਫਿਰ ਉਹ ਚੱਲਦਾ ਰਹਿੰਦਾ ਕੰਮ, ਹੌਲੀ ਹੌਲੀ ਹਟੂਗਾ। ਇਹ ਬਹੁਤ ਖੂਨ 'ਚ ਵਸਿਆ ਹੋਇਆ ਹੈ ਕੰਮ ਰਿਸ਼ਵਤ ਵਾਲਾ, ਹੌਲੀ ਹੌਲੀ ਹਟੂਗਾ, ਹਟ ਜੂਗਾ। ਪਰ ਜਦੋਂ ਨਵੇਂ ਮੁੰਡੇ, ਹੁਣ ਮੈਂ ਨੌਕਰੀ ਜਦੋਂ ਨਿਯੁਕਤੀ ਪੱਤਰ ਦਿੰਦਾ ਚੰਡੀਗੜ੍ਹ, ਉਦੋਂ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ, ਤੁਹਾਡਾ ਕੋਈ ਰੁਪਈਆ ਲੱਗਿਆ? ਕਹਿੰਦੇ ਨਾ। ਕੋਈ ਸਿਫਾਰਿਸ਼ ਲੱਗੀ? ਕਹਿੰਦੇ ਨਾ। ਪਟਵਾਰੀ ਬਣ ਗਏ? ਹਾਂਜੀ। ਇੰਸਪੈਕਟਰ ਲੱਗ ਗਏ? ਹਾਂਜੀ। ਐਸਡੀਓ ਬਣ ਗਏ? ਹਾਂਜੀ। ਤੇ ਫਿਰ ਐਂ ਕਰਿਓ, ਹੁਣ ਜਿੱਥੇ ਜਾਓਗੇ ਹੁਣ ਉੱਥੇ ਵੀ ਨਾ ਤਾਂ ਰੁਪਈਆ ਲਿਓ, ਨਾ ਕਿਸੇ ਦੀ ਸਿਫਾਰਿਸ਼ ਮੰਨਿਓ, ਸਹੀ ਕੰਮ ਕਰਦੇ ਹੋ, ਲੋਕ ਤੁਹਾਨੂੰ ਦੁਆਵਾਂ ਦੇਣਗੇ ਵੀ ਰੱਬ ਦਾ ਰੂਪ ਹੀ ਭੇਜਤਾ ਯਾਰ, ਆ ਤਾਂ ਤੁਹਾਡਾ ਪਰਿਵਾਰ ਵਾਸਤੇ ਦੁਆਵਾਂ ਮੰਗਣਗੇ ਲੋਕ ਉਹਨੇ। ਸੋ ਕੰਮ ਕਰ ਦਿਓ ਲੋਕਾਂ ਦਾ। ਸੋ ਇਹ ਗੱਲ ਕਰਨ ਲਈ ਤੁਹਾਡੇ ਕੋਲੇ ਅੱਜ ਮੈਂ ਆਇਆ ਚੌਕੇ। ਔਰ ਪੰਚਾਇਤੀ ਚੋਣਾਂ ਆ ਗਈਆਂ, ਬਸ ਕਿਸੇ ਵੀ ਸਮੇਂ ਨਾਲ ਐਲਾਨ ਹੋ ਸਕਦਾ ਹੈ। ਔਰ ਦੁਸਹਿਰੇ ਤੋਂ ਬਾਅਦ ਦੀਆਂ ਡੇਟਾਂ ਮੈਨੂੰ ਲੱਗਦਾ ਇਲੈਕਸ਼ਨ ਕਮਿਸ਼ਨ ਕਰੂਗਾ, ਯਾਨੀ ਕਿ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਅਕਤੂਬਰ ਦੇ ਨੇੜੇ ਤੇੜੇ। ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹੁੰਦਾ। ਪਹਿਲੀ ਗੱਲ ਤਾਂ ਚੰਗੇ ਪੜ੍ਹੇ ਲਿਖੇ ਬੰਦੇ, ਮੁੰਡੇ, ਚੰਗ ਮੁੰਡੇ ਸਾਰੇ ਉਹਦੇ ਹਿੱਸਾ ਲਓ। ਸਰ ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ, ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ। ਤੇ ਕਿਸੇ ਚੋਣ ਨਿਸ਼ਾਨ ਤੇ, ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ, ਉਹਦੇ ਨਾਲ ਰੌਲਾ ਪੈ ਜਾਂਦਾ, ਲੜਾਈ ਹੋ ਜਾਂਦੀ ਹੈ, ਧੜੇ ਬਣ ਜਾਂਦੇ ਆ। ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ, ਸਰਪੰਚ ਪਿੰਡ ਦਾ ਹੋਵੇ। ਬਾਅਦ ਚ ਵੋਟਾਂ ਵੇਲੇ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਜੇ ਕਿਤੇ ਸਰਬਸੰਮਤੀ ਕਰ ਲਓ ਸਾਰੇ ਪਿੰਡ ਦੀ ਪੰਚਾਇਤ ਤੇ ਵੀ ਅੱਠ ਮੈਂਬਰ ਤੇ ਇੱਕ ਸਰਪੰਚ, ਸਾਡੀ ਤਾਂ ਸਰਬਸੰਮਤੀ ਹੈ ਜੀ, ਤਾਂ ਉਸ ਪਿੰਡ ਨੂੰ ਪੰਜ ਲੱਖ ਰੁਪਈਆ ਨਗਦ ਇਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ, ਸਕੂਲ, ਮਹੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਗ੍ਰਾਂਟ ਦਿੱਤੀ ਜਾਊਗੀ। ਇਹ ਉਸ ਪਿੰਡ ਤੇ ਹੈ ਵੀ ਉਹ ਕੀ ਮਤਾ ਪਾ ਕੇ ਦਿੰਦੇ ਨੇ, ਜੇ ਸਰਬਸੰਮਤੀ ਕਰ ਲਓਗੇ। ਕਿਉਂਕਿ ਮੈਨੂੰ ਇਹ ਹੈ ਤੀਹ ਤੀਹ ਲੱਖ ਦੇ, ਚਾਲੀ ਚਾਲੀ ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ, ਜਲੇਬੀਆਂ ਅੱਡ ਤੇ ਉਹ ਉਹ ਤਾਂ ਹੁਣ ਤੁਸੀਂ ਦੇਖ ਲਿਓ, ਜਦੋਂ ਅਨਾਉਂਸਮੈਂਟ ਹੋ ਗਈ ਇੱਕ ਦੋ ਦਿਨਾਂ 'ਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ, ਸਰਪੰਚ ਪਹਿਲੀ ਨਾਂ ਧਰ ਲੈਂਦੇ ਨੇ, ਸਰਪੰਚ ਉਹਨਾਂ ਨੇ ਤਾਂ ਸ਼ੁਰੂ ਕਰਤੀ, ਆਪਾਂ ਲੇਟ ਆ। ਲੈ ਦੱਸੋ ਇਹ ਕਾਹਦਾ ਲੇਟ ਆ ਯਾਰ, ਦੱਸੋ।
ਇਹ ਕੋਈ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਇੰਨੀ ਤਰੀਕ ਤੋਂ ਸ਼ੁਰੂ ਕਰਨੀ ਹੈ? ਉਹ ਨਹੀਂ ਲੇਟ ਆ, ਤੇ ਨਾਲੇ ਐਤਕੀ ਲੋਕਾਂ ਦਾ ਭਾਈ ਸੁਭਾਅ ਬਦਲਿਆ ਹੋਇਆ, ਦੇਸੀ ਦੂਸੀ ਤਾਂ ਨਹੀਂ ਐਤਕੀ ਹੈਗਾ ਕੰਮ, ਅੰਗਰੇਜ਼ੀ ਐਤਕੀ ਤਾਂ। ਇਹ ਯਾਰ ਜੇ ਨਾ ਹੋਵੇ ਪਿੰਡਾਂ 'ਚ, ਉਹੀ ਪੈਸੇ ਪਿੰਡ ਤੇ ਲੱਗ ਜਾਣਗੇ। ਉਹੀ ਜਿਹੜਾ ਵੀਹ ਵੀਹ ਲੱਖ ਲਾਓਗੇ, ਉਹ 'ਚੋਂ ਦਸ ਦਸ ਲੱਖ ਵੈਸੇ ਹੀ ਦੇ ਦਿਓ ਪਿੰਡ ਨੂੰ, ਪੰਚਾਇਤ ਨੂੰ ਦਾਨ ਕਰ ਦਿਓ, ਪੰਜ ਸਾਡੇ ਵਾਲੇ ਪਾਸੇ ਆਜੂ, ਬਾਕੀ ਤੁਹਾਨੂੰ ਗ੍ਰਾਂਟਾਂ ਹੋਰ ਦੇ ਦਾਂਗੇ। ਪਿੰਡ ਦਾ ਤਾਂ ਨੁਹਾਰ ਬਦਲ ਜੂਗੀ, ਨਾਲੇ ਸੱਤ ਇਕਵੰਜਾ ਦੇ ਪਰਚੇ ਨਹੀਂ ਹੋਣਗੇ, ਨਾਲੇ ਲੜਾਈਆਂ ਨਹੀਂ ਹੋਣਗੀਆਂ। ਸੋ ਇਸ ਕਰਕੇ ਸਰਬਸੰਮਤੀ ਕਰ ਲਓ ਤਾਂ ਬਾਹਲਾ ਵਧੀਆ, ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਉਹ ਵੀ ਹੱਕ ਹੈ ਤੁਹਾਡਾ, ਸ਼ਾਂਤੀ ਨਾਲ ਲੜੋ, ਚੰਗੇ ਬੰਦਿਆਂ ਨੂੰ ਮੂਹਰੇ ਲੈ ਕੇ ਆਓ, ਪਿੰਡ ਦਾ ਹੀ ਬੰਦਾ। ਇਹ 'ਚ ਇਹ 'ਚ ਦੇਖੋ ਐਮਐਲਏ ਵੇਲੇ ਤਾਂ ਆਪਾਂ ਕਹਿ ਸਕਦੇ ਹਾਂ ਯਾਰ ਪਤਾ ਨਹੀਂ ਸੀ ਕਿਹੋ ਜਿਹਾ ਨਿਕਲੂਗਾ, ਅਸੀਂ ਕਿਹੜਾ ਜਾਣਦੇ ਸੀ। ਐਮਪੀ ਵੇਲੇ ਵੀ ਕਹਿ ਸਕਦੇ ਹਾਂ ਯਾਰ ਇਹੋ ਜਿਹਾ ਨਿਕਲੂ, ਸਾਨੂੰ ਕਿਹੜਾ ਪਤਾ ਸੀ, ਹੈਨਾ। ਤੇ ਮੁੱਖ ਮੰਤਰੀ ਵਾਸਤੇ ਵੀ, ਮੰਤਰੀ ਵਾਸਤੇ ਵੀ ਕਹਿ ਸਕਦੇ, ਪਰ ਸਰਪੰਚ ਵਾਸਤੇ ਤਾਂ ਨਹੀਂ ਕਹਿ ਸਕਦੇ। ਉਹ ਸਾਰਾ ਪਿੰਡ ਜਾਣਦਾ ਹੁੰਦਾ ਉਹਨੂੰ ਕਿ ਕਿਹਾ ਜਿਹਾ। ਹੁਣ ਜਿਹੜਾ ਚਾਲੀ ਲੱਖ ਲਾਊਗਾ ਉਹ ਫਿਰ ਚਾਲੀ ਲੱਖ ਕੱਢੂ ਕਿੱਥੋਂ, ਮੈਨੂੰ ਇਹ ਸਮਝ ਨਹੀਂ ਆਉਂਦੀ। ਪਹਿਲਾਂ ਤਾਂ ਚੱਲ ਕੱਢ ਲੈਂਦਾ ਹੋਣਾ। ਮੈਂ ਉਹ ਚਾਲੀ ਲੱਖ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਐਤਕੀ ਨਾ ਪੰਗਾ ਲੈ ਲਿਓ, ਐਤਕੀ ਮੈਂ ਆ ਇੱਥੇ।